ਖੜਕਾ ਵੀ ਬੱਚਾ ਗੇਟ।
ਹਾਂਜੀ। ਬਾਬਾ ਜੀ ਆਏ ਨੇ, ਲਿਆਓ ਕੋਈ ਸੇਵਾ ਪਾਣੀ।
ਅੱਛਾ ਬਾਬਾ ਜੀ।
ਘਰ ਤਾਂ ਗਰੀਬ ਈ ਲੱਗਦੇ ਹਨਾ?
ਹਾਂਜੀ, ਹਾਂਜੀ ਬਾਬਾ ਜੀ, ਘਰ ਤਾਂ ਗਰੀਬ ਲੱਗਦਾ ਜੀ।
ਚਲੋ ਕੋਈ ਨਹੀਂ, 5-7 ਰੁਪਈਏ ਕੁਛ।
ਇਹਨਾਂ ਦੇ ਕਰਦੇ ਆ ਜੀ।
ਕੀ ਗੱਲ ਹੋਈ, ਆਟਾ ਮੋੜ ਲਿਆ?
ਉਹ ਬਾਬੇ ਕਹਿੰਦੇ ਅਸੀਂ ਆਟਾ ਲੈਂਦੇ ਨਹੀਂ ਹੈਗੇ।
ਅੱਛਾ।
ਕਹਿੰਦੇ ਮਾਇਆ ਦੀ ਸੇਵਾ ਕਰੋ ਜੇ ਹੈਗੇ ਤਾਂ।
ਉਹ ਮਾਇਆ ਤਾਂ ਹੁਣ ਕਿੱਥੇ ਆ?
10-20 ਰੁਪਏ ਖੁੱਲੇ।
ਨਹੀਂ, ਹੈ ਨਹੀਂ ਕੋਈ ਵੀ ਪੈਸਾ ਕੋਲ।
ਅੱਛਾ।
ਹਾਂ, ਕਿੱਥੇ ਆ ਬਾਬੇ ਜੀ?
ਆ ਬਾਹਰ ਖੜੇ ਆ ਬਾਬੇ।
ਬਾਬਾ ਬਾਹਰ ਖੜਾ। ਹਾਂਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਭਗਤਾ, ਕਿੱਦਾਂ ਹਾਲ?
ਠੀਕ ਹੈ, ਠੀਕ ਹੈ, ਵਧੀਆ, ਹਾਂਜੀ।
ਹਾਲ ਪਰਿਵਾਰ ਠੀਕ ਆ?
ਬਹੁਤ ਵਧੀਆ, ਤੁਸੀਂ ਦੱਸੋ? ਠੀਕ ਹੈ।
ਕਰੋ ਸੇਵਾ ਬਾਬਿਆਂ ਦੀ।
ਹਾਂਜੀ, ਦੱਸੋ।
ਉਹ ਦਿਓ 10 ਰੁਪਏ, 20 ਰੁਪਏ, 50 ਰੁਪਏ, ਜੋ ਵੀ ਤੁਹਾਡੀ ਇੱਛਾ।
ਪੈਸਾ ਤਾਂ ਬਾਬਾ ਜੀ ਕੋਲ ਨਹੀਂ ਹੈਗਾ, ਤੁਹਾਨੂੰ ਪਤਾ ਅੱਜ ਕੱਲ੍ਹ ਕੰਮ ਕਾਰ ਤਾਂ।
ਬਾਬਿਆਂ ਨੂੰ ਖਾਲੀ ਨਹੀਂ ਮੋੜੀਦਾ, ਆਸ ਨਾਲ ਚੱਲ ਕੇ ਆਏ ਆ। ਸਾਡੇ ਆਸ਼ਰਮ ਤੁਹਾਡੇ ਵਰਗੇ ਬਾਦਸ਼ਾਹਾਂ ਦੇ ਤੇ ਚੱਲਦੇ ਆ, ਹੋਰ ਬਾਬਿਆਂ ਦਾ ਕਿਹੜਾ ਕੋਈ ਕਾਰੋਬਾਰ ਆ?
ਬਾਬਾ ਜੀ, ਪੈਸਾ ਕੋਲ ਕੋਈ ਨਹੀਂਗਾ, ਤੁਸੀਂ ਆਓ, ਜਲ ਪਾਣੀ ਛਕੋ।
ਚਲੋ, ਜਲ ਪਾਣੀ ਤਾਂ ਛਕ ਲੈਂਦੇ ਆ, ਜੇ ਤੁਹਾਡੀ ਇੱਛਾ ਤਾਂ, ਜਲ ਪਾਣੀ ਤਾਂ ਕੋਈ ਨਹੀਂ, ਕਰੋ ਸੇਵਾ। ਚਲੋ, ਜਲ ਪਾਣੀ ਛਕੀਏ ਫਿਰ।
ਜਲ ਪਾਣੀ।
ਜਲ ਪਾਣੀ ਛਕ ਲਓ ਬਾਬਾ ਜੀ, ਪੈਸਾ ਕੋਲ ਕੋਈ ਨਹੀਂ ਹੈਗਾ ਇਸ ਟਾਈਮ, ਆ ਜਾਓ।
ਚਲੋ ਕੋਈ ਨਹੀਂ।
ਬਾਬਾ ਜੀ ਅੱਗੇ ਮੰਦੇ।
ਚਲੋ ਕੋਈ ਨਹੀਂ, ਕੋਈ ਨਹੀਂ, ਆਪੇ ਪਰਮਾਤਮਾ ਮਿਹਰ ਕਰੂ ਬੱਚਾ।
ਹਾਂ ਬਾਬਾ ਜੀ। ਲਓ ਜੀ।
ਆਹੋ, ਆ ਮੰਜਾ ਕਰ ਲਾ ਅੰਦਰ।
ਆ ਜਾਓ ਬਾਬਾ ਜੀ, ਆ ਜਾਓ।
ਆ ਜਾਓ, ਆ ਜਾਓ ਬਾਬਾ ਜੀ, ਬੈਠੋ।
ਚਲੋ ਬਾਬਾ ਜੀ।
ਬੈਠੋ।
ਵਾਹਿਗੁਰੂ, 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 ਵਾਹਿਗੁਰੂ।
ਲਿਆ ਪਾਣੀ ਪੂਣੀ ਲਿਆ ਬਾਬੇ ਨੂੰ ਪਿਲਾ।
ਬੈਠ ਜਾਓ ਤੁਸੀਂ ਵੀ ਬਾਬਾ ਜੀ।
ਤੁਸੀਂ ਵੀ ਬੈਠੋ।
ਬਾਬਾ ਜੀ, ਬੈਠੀਏ।
ਬੈਠੋ, ਬੈਠੋ।
ਹਾਂਜੀ, ਪਾਣੀ ਪੂਣੀ ਪਿਲਾਓ।
ਲਿਆਓ ਜਲ ਬੱਚਾ, ਲਿਆਓ।
ਆਓ ਜਲ ਪਾਣੀ।
ਆ ਲਓ ਬਾਬਾ ਜੀ।
ਪੀਓ ਜੀ।
ਪੀਓ ਬਾਬਾ ਜੀ ਪਾਣੀ।
ਹੋਰ ਬੱਚਾ, ਕਾਰੋਬਾਰ ਕਾਹਦਾ ਆਪਣਾ?
ਕਾਰੋਬਾਰ ਤੁਹਾਨੂੰ ਪਤਾ ਹੀ ਆ, ਕਦੇ ਦਿਹਾੜੀ ਲੱਗਦੀ, ਕਦੇ ਨਹੀਂ ਲੱਗਦੀ।
ਔਖਾ ਹੀ ਆ, ਔਖਾ ਹੀ ਆ। ਕੋਈ ਨਹੀਂ, ਭਲਾ ਕਰੂ ਮਹਾਰਾਜ। ਕਰਦੇ ਆ ਭਲਾ ਭਾਈ।
ਹਾਂਜੀ ਬਾਬਾ ਜੀ, ਕਰੋ।
ਇਹ ਤਾਂ ਬੰਦੇ ਤਾਂ ਸ਼ਰੀਫ ਆ। ਯਕੀਨ ਕਰੋਗੇ ਬਾਬਿਆਂ ਤੇ?
ਹਾਂ ਬਾਬਾ ਜੀ, ਕੋਈ ਗੱਲ ਨਹੀਂ।
ਵੈਸੇ ਅਸੀਂ ਏਦਾਂ ਵਚਨ ਕਰੀਦੇ ਨਹੀਂ ਕਿਸੇ ਨਾਲ।
ਅੱਛਾ ਜੀ।
ਪਰ ਤੁਹਾਡਾ ਮੱਥਾ ਦੇਖ ਕੇ ਨਾ, ਤੇ ਅੱਜ ਇਹ ਬੀਬਾ ਵਾਲਾ ਦੇਖ ਕੇ ਸਾਡੇ ਅੱਜ ਦਿਲੋਂ ਆਵਾਜ਼ ਆਈ ਹੈ ਵੀ ਤੁਹਾਡੀ ਮਦਦ ਕਿਆ ਕਰੀਏ।
ਹਾਂਜੀ, ਹਾਂਜੀ। ਠੀਕ ਹੈ ਜੀ। ਦੇਖ ਲਓ, ਕਰ ਦਿਓ ਕਿਰਪਾ ਜੀ।
ਅੱਛਾ, ਫਿਰ ਕੋਈ ਹੈ ਆਪਣੇ ਕੋਲ ਕੋਈ ਦਾਣਾ, ਕਣਕ ਦੇ ਦਾਣੇ ਹੋਣ?
ਹਾਂਜੀ ਬਾਬਾ ਜੀ, ਹੈਗੇ ਆ, ਦਾਣੇ ਹੈਗੇ ਆ।
ਲਿਆਓ ਫਿਰ।
ਲਿਆ ਦਾਂ ਜੀ ਦਾਣੇ?
ਬੇਟਾ, ਹੱਥ ਧੋ ਕੇ ਲਿਆਓ। ਧੋ ਕੇ। ਵਾਹਿਗੁਰੂ।
ਹੱਥ ਧੋ ਲਾ ਤੇ ਨਾਲੇ ਸਾਫ਼ ਕਰ ਲਾ।
ਵਾਹਿਗੁਰੂ।
ਸਾਫ਼ ਕਰਕੇ ਨਾ।
ਵਾਹਿਗੁਰੂ।
ਬਾਬਾ ਜੀ, ਕੌਲੀ ਚ ਕਿ ਏਦਾਂ ਹੀ?
ਬਸ ਕੌਲੀ ਚ ਲਿਆਓ ਬਸ, ਬਾਕੀ ਆਪੇ ਕਰ ਲੈਣਾ ਬਾਬਾ ਜੀ।
ਮੰਮੀ ਜੀ, ਦਾਣੇ ਪਾ ਦਿਓ ਆਪੇ ਬਾਬਾ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹਿ ਜਾ ਬੇਟਾ, ਇੱਧਰ ਬਹਿ ਜਾਓ, ਤੁਸੀਂ ਵੀ ਆ ਜਾਓ। ਬਹਿ ਜਾਓ। ਵਾਹਿਗੁਰੂ। ਜਿਹਨੂੰ ਵੀ ਤੁਸੀਂ ਮੰਨਦੇ ਆ, ਜਿੱਥੇ ਵੀ ਤੁਹਾਡਾ ਵਿਸ਼ਵਾਸ ਆ ਬੱਚਾ, ਅੱਖਾਂ ਮੀਚ ਕੇ ਨਾ, ਬਸ ਇਹਦੇ ਚੋਂ ਕੁਛ ਚੱਕ ਕੇ ਦਾਣੇ ਜਿੰਨੇ ਵੀ ਤੁਹਾਡੇ ਚੁਟਕੀ ਚ ਆਉਂਦੇ ਆ, ਬਸ ਉਹ
ਹਾਂਜੀ। ਹਾਂਜੀ। ਅੱਛਾ ਜੀ।
ਚੱਕ ਕੇ ਬਾਕੀ ਰੱਖ ਲਓ।
ਬਾਬਾ ਜੀ, ਅੱਖਾਂ ਮੀਟ ਕੇ?
ਹਾਂ, ਬਸ ਜਿਹਨੂੰ ਵੀ ਤੁਸੀਂ ਮੰਨਦੇ ਆ, ਆਪਣੇ ਗੁਰੂ ਮਹਾਰਾਜ ਨੂੰ ਯਾਦ ਕਰਕੇ।
ਠੀਕ ਹੈ।
ਹਾਂ। ਵਾਹ। ਵਾਹ। ਵਾਹਿਗੁਰੂ। ਵਾਹ। ਵਾਹਿਗੁਰੂ। ਵਾਹ। ਵਾਹਿਗੁਰੂ।
ਆਹੋ, ਚਲੋ।
ਵਾਹਿਗੁਰੂ। 9, 10। ਬੇਟਾ, 10 ਜੋੜ ਆਉਂਦਾ ਤੁਹਾਡਾ। ਲੈ ਬਈ ਬੇਟਾ, ਯਕੀਨ ਕਰੋਗੇ ਬਾਬਿਆਂ ਤੇ?
ਹਾਂਜੀ, ਹਾਂਜੀ ਬਾਬਾ ਜੀ, ਕਰਾਂਗੇ ਯਕੀਨ, ਕਿਉਂ ਕਰਾਂਗੇ?
ਘਰੋਂ ਜਾਨਾ ਕੰਮ ਤੇ।
ਹਾਂਜੀ, ਹਾਂਜੀ, ਕੰਮ ਤੇ ਜਾਈਦਾ।
ਕੰਮ ਮਿਲਦਾ ਨਹੀਂ।
ਨਹੀਂ, ਹੁੰਦਾ ਹੀ ਨਹੀਂ ਕੰਮ ਉਹਦੇ।
ਜਦੋਂ ਕਿਤੇ ਮਿਲਦਾ, ਹਾਂਜੀ, ਫਿਰ ਦਿਲ ਹੀ ਨਹੀਂ ਕਰਦਾ ਕੰਮ ਕਰਨ।
ਦਿਲ ਨਹੀਂ ਕਰਦਾ।
ਘਰ ਚ ਕਲੇਸ਼ ਵੀ ਰਹਿੰਦਾ।
ਬਹੁਤ ਜ਼ਿਆਦਾ ਜੀ।
ਬੱਚਾ ਜੇ ਠੀਕ ਹੋ ਜਾਏ, ਫਿਰ ਮੰਨੇਗਾ ਬਾਬਿਆਂ ਨੂੰ?
ਹਾਂਜੀ, ਹਾਂਜੀ, ਜ਼ਰੂਰ ਬਾਬਾ ਜੀ। ਹੋਰ ਇਹ ਤੋਂ ਪਰੇ ਕੀ ਚਾਹੀਦਾ? ਠੀਕ ਹੋਣਾ ਚਾਹੀਦਾ, ਇਹ ਤਾਂ ਠੀਕ ਚਾਹੁੰਦਾ।
ਕਰੀਏ ਵੀ ਭਲਾ ਬਾਬਿਆਂ?
ਹਾਂਜੀ, ਹਾਂਜੀ, ਕਰ ਦਿਓ।
ਲੈ ਵੀ ਬੱਚਾ, ਗੱਲ ਏਦਾਂ ਆ, ਜਿਸ ਬੰਦੇ ਨੇ ਨਾ ਕੀਤਾ ਆ, ਉਹਨੇ ਤਾਂ ਕਸਰ ਨਹੀਂ ਛੱਡੀ।
ਹਾਂਜੀ। ਅੱਛਾ ਜੀ।
ਇਹ ਬੀਬਾ ਪੇਕਿਆਂ ਵੱਲੋਂ ਵੀ ਥੋੜ੍ਹੀ ਜਿਹੀ ਪਰੇਸ਼ਾਨ ਆ। ਹੈਗੀ ਬੇਟਾ ਪਰੇਸ਼ਾਨੀ?
ਹੈਗੀ ਜੀ, ਪਰੇਸ਼ਾਨੀ ਬਹੁਤ ਜ਼ਿਆਦਾ ਹੈ ਬਾਬਾ ਜੀ।
ਪਰੇਸ਼ਾਨੀ ਹੈ।
ਹਾਂਜੀ।
ਵੈਸੇ ਅਸੀਂ ਬਚਨ ਕਰਦੇ ਨਹੀਂ, ਚਲੋ ਸਾਨੂੰ ਮਹਾਰਾਜ ਨੇ, ਸਾਡੇ ਗੁਰੂ ਮਹਾਰਾਜ ਨੇ ਮੰਦ ਕੀਤਾ ਆ, ਪਰ ਫੇਰ ਵੀ ਜਿੱਥੇ ਕਿਤੇ ਲੱਗਦਾ ਵੀ ਉੱਥੇ ਫੇਰ ਜ਼ਰੂਰ ਕਰੀਏ।
ਹਾਂਜੀ। ਕਰੋ ਮਿਹਰ, ਕਿਰਪਾ ਕਰੋ ਬਾਬਾ ਜੀ ਸਾਡੇ ਤੇ।
ਬਾਬਾ ਜੀ।
ਹਾਂਜੀ।
ਦੇਖੋ, ਇਹ ਤਾਂ ਬਣਦੀ ਤਾਂ ਸੇਵਾ ਬਹੁਤ ਆ, ਪਰ ਚਲੋ ਕੋਈ ਨਹੀਂ, ਅਸੀਂ ਤੁਹਾਡੇ ਤੋਂ ਨਹੀਂ ਕੁਛ ਲੈਣਾ।
ਹਾਂਜੀ।
ਹਾਂ, ਆਹ ਉਂਗਲੀ ਨਾ ਆਪਣੀ ਕਿਤੇ ਵੀ, ਜਿੱਥੇ ਵੀ ਅੱਖਾਂ ਮੀਚ ਕੇ ਲੈ ਬਈ, ਇਹਨਾਂ ਦਾ ਜਿਹੜਾ ਕੰਮ ਆ, ਆਉਂਦੀ ਮੱਸਿਆ ਤੋਂ ਪਹਿਲਾਂ ਪਹਿਲਾਂ ਬੀਬਾ ਤੁਹਾਡੇ ਘਰ 'ਚ ਕੋਈ ਖੁਸ਼ੀ ਦੀ ਖਬਰ ਮਹਾਰਾਜ ਦਊਗੇ।
ਠੀਕ ਹੈ ਬਾਬਾ ਜੀ।
ਵਧੀਆ।
ਤੇ ਕਾਰੋਬਾਰ ਚੱਲ ਪਊਗਾ।
ਹਾਂਜੀ।
ਇੱਕ ਤੁਸੀਂ ਨਾ ਛੋਟਾ ਜਿਹਾ ਤੁਹਾਨੂੰ ਉਪਾਅ ਦੱਸਣਾ।
ਹਾਂਜੀ, ਦੱਸ ਦਿਓ।
ਬਹੁਤੇ ਪੈਸੇ ਨਹੀਂ ਖਰਚ ਚਾਹੀਦੇ।
ਹਾਂਜੀ।
ਲੈ ਕੇ ਸਮਾਨ ਇਹ ਨਾ ਜਿਹੜਾ ਤੁਹਾਨੂੰ ਲਿਖ ਕੇ ਦੇ ਦੇਣਾ ਜਾਂਦੇ ਹੋਏ ਨੇ।
ਅੱਛਾ ਜੀ।
ਉਹ ਸ਼ਨੀਵਾਰ ਨੂੰ ਜਾ ਕੇ ਜਲ ਪ੍ਰਵਾਹ ਕਰ ਆਉਣਾ।
ਠੀਕ ਹੈ ਜੀ।
ਹਾਂ, ਦੇਖੋ ਸਾਡਾ ਚੱਲਦਾ ਆਸ਼ਰਮ।
ਅੱਛਾ ਜੀ।
ਅਸੀਂ ਘਰ ਵਾਸਤੇ ਕੁਛ ਨਹੀਂ ਮੰਗਦੇ, ਨਾ ਹੀ ਬਾਬਿਆਂ ਨੇ ਘਰ-ਬਾਰ ਰੱਖੇ ਆ। ਅਸੀਂ ਆਸ਼ਰਮ ਦੇ ਵਿੱਚ ਬਸ ਸੇਵਾ ਕਰੀਦੀ ਆ।
ਠੀਕ ਹੈ ਜੀ।
ਬੱਚਿਆਂ ਦੀ, ਬੀਬੀਆਂ ਦੀ, ਜਿਨ੍ਹਾਂ ਨੂੰ ਨਹੀਂ ਕੋਈ ਪੁੱਛਦਾ, ਉਹਨਾਂ ਦੀ ਸੇਵਾ ਕਰੀਦੀ। ਬਸ ਉਹਨਾਂ ਦੀ ਸੇਵਾ ਲਈ ਜਿਹੜੀ ਮਾਇਆ ਅਸੀਂ ਇਕੱਠੀ ਕਰਦੇ ਹਾਂ ਤੇ ਇਸ ਕਰਕੇ ਅਸੀਂ ਆਏ ਹਾਂ ਤੁਹਾਡੇ ਕੋਲ।
ਹਾਂਜੀ।
ਹਾਂ, ਤੇ ਤੁਹਾਡੀ ਅੱਜ ਸੇਵਾ ਜਿਹੜੀ ਆ ਉਹ ਲੱਗੂਗੀ, ਵੈਸੇ ਦੱਸਣਾ ਚਾਹੀਦਾ। ਚਲੋ ਲਿਖ ਕੇ ਦਿੰਦੇ ਹਾਂ ਤੁਹਾਨੂੰ। ਕੋਈ ਵੀ ਮਾਇਆ ਦੀ ਜਿਹੜੀ ਸੇਵਾ ਮਾੜੀ ਮੋਟੀ ਜ਼ਰੂਰ ਜ਼ਰੂਰ ਕਰੋ, ਜ਼ਰੂਰ ਕਰੋ ਥੋੜੀ ਬਹੁਤੀ। ਹਾਂ।
ਕੋਈ ਨਹੀਂ, ਦੇਖ ਲੈਂਦੇ ਆ ਬਾਬਾ ਜੀ।
ਕੋਲ ਹੈ ਨਹੀਂ ਕੋਈ ਹੈਗਾ।
ਦੇਖ ਲੈਂਦੇ ਆ।
ਉਹ ਬੱਚਾ, ਜਦ ਬਾਬਿਆਂ ਨੇ ਇੰਨਾ ਕੁ ਦੇਖ ਲਿਆ, ਬਾਬੇ ਨੂੰ ਇਹ ਵੀ ਪਤਾ ਵੀ ਮਾਇਆ ਤੁਹਾਡੇ ਕੋਲ ਹੈਗੀ ਆ।
ਹਾਂਜੀ।
ਬਾਬੇ ਇਹ ਵੀ ਦੱਸ ਦੋਗੇ ਕਿ ਕਿੰਨੀ ਮਾਇਆ ਕਿੱਥੇ ਪਈ ਆ।
ਅੱਛਾ ਜੀ।
ਹਾਂਜੀ। ਯਕੀਨ ਕਰੋ।
ਠੀਕ ਆ, ਕੋਈ ਗੱਲ ਨਹੀਂ ਬਾਬਾ ਜੀ, ਦੇਖ
ਜੇ ਨੀਤ ਸਾਫ਼ ਹੋ ਕੇ ਦਾਨ ਕਰੀਏ, ਉਹੀ ਪ੍ਰਵਾਨ ਹੁੰਦਾ।
ਚਲੋ ਕੋਈ ਨਹੀਂ, ਦੇਖ ਲਾਂਗੇ।
ਹਾਂ,
100-200 ਰੁਪਈਆ ਹੋਇਆ ਤਾਂ ਦੇ ਦਿੰਦੇ, ਕੋਈ ਗੱਲ ਨਹੀਂ ਬਾਬਾ।
ਹਾਂ, ਜੋ ਵੀ ਤੁਹਾਡੀ ਇੱਛਾ।
ਹਾਂਜੀ, ਕੋਈ ਗੱਲ।
ਪਰ ਇਹ ਆ ਵੀ ਤੁਸੀਂ ਯਾਦ ਕਰੋਗੇ, ਕੋਈ ਆਏ ਸੀ ਬਾਬੇ।
ਠੀਕ ਹੈ ਜੀ।
ਹਾਂ।
ਸਹੀ ਹੈ ਜੀ।
ਇਹਨਾਂ ਦਾ ਵੀ ਕੰਮ ਉਦਾਂ ਹੀ ਅੜਿਆ ਆ।
ਅੜਿਆ ਜੀ ਉਹਨਾਂ।
ਆਪਾਂ ਉਦੋਂ ਕਰਕੇ ਆਏ ਨਾ ਪਿਛਲੇ ਐਤਵਾਰ, ਦੇਖ ਲਾ, ਉਹ 11,000 ਰੁਪਈਆ ਉਹ ਦੂਏ ਦਿਨ ਆ ਕੇ ਦੇ ਗਿਆ ਵੀ ਬਾਬਾ ਜੀ, ਤੁਹਾਡੀਆਂ ਤਾਂ ਗੱਲਾਂ ਹੀ ਬੜੀਆਂ ਸੱਚੀਆਂ ਨਿਕਲੀਆਂ।
ਬਾਬਾ ਜੀ, 11,000 ਤਾਂ ਨਹੀਂ ਹੈਗਾ ਸਾਡੇ ਕੋਲ।
ਨਹੀਂ, ਵੈਸੇ ਤਾਂ ਚਲੋ ਤੁਹਾਨੂੰ ਸਾਨੂੰ ਘਰ ਬਾਰ ਦੇਖ ਕੇ ਪਤਾ ਲੱਗ ਜਾਂਦਾ।
ਹਾਂਜੀ।
ਹਾਂ।
100-200 ਦਾ ਬਾਬਾ ਜੀ ਹੋਊਗਾ, ਦੇ ਦੇਵਾਂਗੇ।
ਚਲੋ।
ਬਹੁਤ ਗਿਆਨੀ ਧਿਆਨੀ ਨੇ, ਏਦਾਂ ਨਹੀਂ ਕਹਿੰਦੇ ਬਾਬਾ ਜੀ। ਹਾਂਜੀ।
ਲਿਆਓ ਫੇਰ ਬੱਚਾ, ਆਪਾਂ ਅੱਗੇ ਵੀ ਜਾਣਾ, ਸੇਵਾ ਕਰੋ ਫਿਰ, ਲਿਖ ਕੇ ਤੁਹਾਨੂੰ ਦਈਏ।
ਕਰੋ ਬਾਬਿਆਂ ਦੀ ਸੇਵਾ।
ਬਾਬਿਆਂ ਦੇ ਨਾ। ਇਹ ਤਾਂ ਹੈਗਾ ਕੋਈ 100-200 ਰੁਪਈਆ।
ਲਿਆਓ ਬੱਚਾ, ਲਿਆਓ।
ਬਾਬਾ ਜੀ, ਪ੍ਰਸ਼ਾਦਾ।
ਨਹੀਂ ਬਸ ਬੇਟਾ, ਜਲ ਛਕਣਾ ਸੀ, ਬਾਬੇ ਨੇ ਛਕ ਲਿਆ ਬਸ।
ਦੇਖ ਲਓ, ਕਰ ਲੈਂਦੇ ਤਿਆਰ।
ਨਹੀਂ ਨਹੀਂ, ਟਾਈਮ ਲੱਗ ਜੂਗਾ, ਕੋਈ ਨਹੀਂ। ਫੇਰ ਆਵਾਂਗੇ ਅਗਲੀ ਵਾਰੀ, ਖੁਸ਼ ਹੋ ਕੇ ਛਕਾਇਓ ਬਾਬਿਆਂ ਨੂੰ।
ਕੋਈ ਨਹੀਂ ਬਾਬਾ ਜੀ, ਕੋਈ ਨਹੀਂ।
ਹਾਂਜੀ, ਹਾਂਜੀ।
ਖੁਸ਼ ਹੋ ਕੇ ਛਕ ਕੇ ਜਾਵਾਂਗੇ।
ਬਾਬਾ ਜੀ, ਕਰ ਦਿਓ, ਕਿਰਪਾ ਕਰ ਦਿਓ।
ਕਿਰਪਾ ਮਹਾਰਾਜ ਕਰੂਗਾ, ਉਹ ਉੱਪਰ ਵਾਲਾ।
ਅੱਛਾ ਜੀ।
ਹਾਂ।
ਲਓ ਤਾਂ ਬਾਬਾ ਜੀ, 500 ਰੁਪਈਆ।
ਉਹ ਦੇਖਿਆ, ਖਿੱਚਦਾ ਇਹਨਾਂ ਨੇ ਬਣਾਤਾ ਬੇਵਕੂਫ ਆਪਾਂ।
ਕੀ ਹੋ ਗਿਆ ਬਾਬਾ ਜੀ?
ਬਾਬਾ ਜੀ, ਕੀ
ਉਹ ਨਾ ਤਾਂ ਅਸੀਂ ਬਾਬੇ ਆ।
ਅੱਛਾ ਜੀ।
ਉਹ ਅਸੀਂ ਤਾਂ ਠੱਗ ਹਾਂ ਯਾਰ।
ਅੱਛਾ ਜੀ।
ਠੱਗ ਹਾਂ ਅਸੀਂ। ਉਹ ਅਸੀਂ ਤਾਂ ਸਿਰਫ ਇੱਕ ਸੰਸਥਾ ਬਣਾਈ ਆ।
ਅੱਛਾ ਜੀ।
ਅਸੀਂ ਲੋਕਾਂ ਨੂੰ ਠੱਗਾਂ ਠੱਗ ਬਾਬਿਆਂ ਦੇ ਖਿਲਾਫ ਜਾਗਰੂਕ ਕਰਦੇ ਆ।
ਅੱਛਾ ਜੀ।
ਅੱਛਾ ਜੀ।
ਤੁਸੀਂ ਦੇਖੋ, ਸਾਡੇ ਚੋਲੇ ਦੇਖ ਕੇ ਸਾਨੂੰ ਬਾਬੇ ਨਾ ਸਮਝੋ।
ਨਹੀਂ, ਅਸੀਂ ਤਾਂ ਬਾਬਾ ਜੀ
ਪਤਾ ਨਹੀਂ ਸਾਡੇ ਚੋਲਿਆਂ ਦੇ ਵਿੱਚ ਅਸੀਂ ਕਿੱਡੇ ਕੁ ਵੱਡੇ ਅਪਰਾਧੀ ਹੋਈਏ।
ਹਾਂਜੀ।
ਕਿੱਡੇ ਕੁ ਅਸੀਂ ਚੋਰ ਉਚੱਕੇ ਕੁਛ ਵੀ ਹੋਈਏ।
ਹਾਂਜੀ।
ਚੋਲਿਆਂ ਤੇ ਵਿਸ਼ਵਾਸ ਨਾ ਕਰੋ। ਚੋਲੇ ਦਾ ਬਾਬਾ, ਚੋਲੇ ਸਾਡੇ ਚਿੱਟੇ ਵੀ ਹੋ ਸਕਦੇ ਆ।
ਹਾਂਜੀ।
ਭਗਵੇਂ ਵੀ ਹੋ ਸਕਦੇ ਆ, ਹਰੇ ਵੀ ਹੋ ਸਕਦੇ ਆ।
ਚੋਲਾ ਦੇਖ ਕੇ ਹੁਣ ਅਸੀਂ
ਬਾਬਾ ਜੀ, ਇਹ ਤਾਂ ਚੋਲਾ ਦੇਖ ਕੇ ਅਸੀਂ ਕਿਹਾ ਸਾਡੇ ਤੇ
ਬਾਬਾ ਜੀ।
ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਜਾਗਰੂਕ ਕਰਦੇ ਆ।
ਅੱਛਾ ਜੀ, ਬਾਬਾ ਜੀ, ਬਹੁਤ
ਤੁਸੀਂ ਦੇਖੋ, ਨਾ ਤਾਂ ਸਰਕਾਰਾਂ ਨੇ ਕੁਛ ਕਰਨਾ।
ਨਾ ਜੀ ਨਾ, ਕੋਈ ਪੰਚਾਇਤ ਨਾ ਜੀ ਨਾ, ਕੁਛ ਨਹੀਂ ਕੋਈ ਵੀ ਕਰਦਾ ਹੈਗਾ।
ਤੇ ਨਾ ਕਰਨਾ ਪੰਚਾਇਤਾਂ ਵਾਲੇ। ਪਿੰਡਾਂ 'ਚ ਵੜਨ ਤੋਂ ਪਹਿਲਾਂ ਸਾਡੇ ਵਰਗੇ ਜਿਹੜੇ ਠੱਗ ਆ, ਪਿੱਛੋਂ ਗੱਡੀਆਂ 'ਚ ਆਉਂਦੇ ਆ।
ਹਾਂਜੀ। ਹਾਂਜੀ।
ਗੱਡੀ ਲਾਹ ਕੇ ਚੱਲ ਜਾਂਦੀ ਆ, ਅਸੀਂ ਮਾਇਆ ਇਕੱਠੀ ਕਰਕੇ ਲੋਕਾਂ ਨੂੰ ਲਾਰੇ ਲਾ ਕੇ, ਐਦਾਂ ਬਣਾ ਕੇ ਗੱਲਾਂ, ਗੱਲ ਅਸੀਂ ਏਦਾਂ ਬਣਾਈ ਦੀ ਵੀ ਜਿੱਦਾਂ ਦਾ ਘਰ ਵਾ, ਉਦਾਂ ਦੀ ਸਾਡੀ ਗੱਲ ਆ, ਕਿਉਂਕਿ ਸਾਡੀ ਟ੍ਰੇਨਿੰਗ ਇਹ ਆ।
ਹਾਂਜੀ। ਉਦਾਂ ਦੀ ਗੱਲ ਕਰ। ਹਾਂਜੀ, ਹਾਂਜੀ।
ਜਦੋਂ ਕਿਤੇ ਕੋਈ ਬੰਦਾ ਆਵੇ, ਉਹਦੀ ਇਨਕੁਆਇਰੀ ਕੀਤੀ ਬਿਨਾਂ ਪੈਸੇ ਨਾ ਦਿਆ ਕਰੋ, ਪੈਸਾ ਉਦਾਂ ਨਹੀਂ ਬਣਦਾ।
ਹਾਂਜੀ।
ਆਪਾਂ ਆਪਣੇ ਬੱਚਿਆਂ ਦੇ ਮੂੰਹ ਚੋਂ ਖੋਹ ਕੇ, ਇਹਨਾਂ ਨੰਗਾਂ ਨੂੰ ਦੇਈ ਜਾਂਦੇ ਆ, ਠੱਗਾਂ ਨੂੰ।
ਹਾਂਜੀ। ਹਾਂਜੀ, ਹਾਂਜੀ।
ਖਾ ਲਿਆ ਲੁੱਟ ਲੁੱਟ ਕੇ ਸਾਡਾ ਪੰਜਾਬ।
ਸਹੀ ਗੱਲ ਆ ਜੀ।
ਇਹਨਾਂ ਮੰਗਤਿਆਂ ਨੇ।
ਹਾਂਜੀ, ਹਾਂਜੀ।
ਤੁਸੀਂ ਕਿਤੇ ਸ਼ਹਿਰ 'ਚ ਚਲ ਜਾਓ, ਚੌਂਕਾਂ 'ਚ ਖੜੇ ਆ।
ਹਾਂਜੀ, ਕਿਤੇ ਬੱਸੇ ਜਾਣ ਲੱਗਾ ਤਾਂ ਮੂਹਰੇ ਮੰਗਤੇ।
ਕਿਤੇ ਬੱਸੇ ਚੜ੍ਹ ਜਾਓ ਤਾਂ ਮੰਗਤੇ, ਐਨੇ ਐਨੇ ਬੱਚੇ ਤੋਰਿਓ ਆ।
ਬੱਚੇ ਤੋਰਿਓ, ਸਹੀ ਗੱਲ ਆ ਜੀ।
ਆ ਲੈ ਵੀ ਆਪਣੀ ਮਾਇਆ।
ਅੱਛਾ ਜੀ।
ਮਾਇਆ ਨਹੀਂ ਸਾਨੂੰ ਚਾਹੀਦੀ। ਇਹ ਨਾ ਇਹ ਕਣਕ ਵਾਲਾ ਜਿਹੜਾ ਸਾਰਾ ਕੀਤਾ ਨਾ ਦਾਣੇ ਰੱਖ ਕੇ, ਇਹ ਬਾਬੇ ਨੈਚੁਰਲੀ ਏਦਾਂ ਹੀ ਕਰਦੇ ਆ, ਕਿਉਂਕਿ ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੰਦੇ ਆ।
ਹਾਂਜੀ। ਦੇਖਿਆ?
ਹਾਂਜੀ, ਹਾਂਜੀ ਭਾਜੀ, ਇੱਦਾਂ ਹੀ ਕਰਦੇ ਆ, ਉਹ ਇੱਦਾਂ ਹੀ ਭਰਮਾ ਲਾਂਦੇ ਆ।
ਏਦਾਂ ਹੀ ਭਰਮਾਉਂਦੇ ਬੰਦੇ ਨੂੰ।
ਕੋਈ ਵੀ ਮੰਗਤਾ ਆਵੇ, ਕੋਈ ਬੁੜੀ ਆਵੇ ਮੰਗਣ ਸੂਟ ਜਾਂ ਕੋਈ ਭਈਆ ਆਉਂਦਾ ਆ, ਕਿਸੇ ਨੂੰ ਨਹੀਂ ਦੇਣਾ ਕੁਛ ਵੀ।
ਹਾਂਜੀ।
ਏਦਾਂ ਹੀ ਠੱਗ ਕੇ ਲਿਜਾਂਦੇ ਆ।
ਰੋਜ਼ ਕੋਈ ਨਾ ਕੋਈ
ਕੋਈ ਨਾ ਕੋਈ ਤੁਰਿਆ ਰਹਿੰਦਾ, ਹਾਂ, ਬਿਲਕੁਲ ਨਹੀਂ ਕਿਸੇ ਨੂੰ ਵੀ ਕੁਛ ਵੀ ਨਾ।
ਕਹਿ ਦਿੰਦੇ ਆਟਾ ਨਹੀਂ ਚਾਹੀਦਾ ਸਾਨੂੰ, ਮਾਇਆ ਦੇ ਦਿਓ, ਮਾਇਆ, ਇੱਦਾਂ ਹੀ ਕਰਦੇ।
ਮਾਇਆ ਮੰਗਦੇ ਆ।
ਪ੍ਰਸ਼ਾਦਾ ਛਕ ਲਓ, ਕੋਈ ਮਾਇਆ ਨਹੀਂ ਦੇਣੀ ਕਿਸੇ ਨੂੰ, ਠੀਕ ਹੈ?
ਹਾਂਜੀ।
ਹਾਂ।
ਇਹ ਦੇਖੋ, ਨੌਜਵਾਨ ਮੁੰਡਾ ਸਾਡਾ ਸੈਕਟਰੀ ਆ, ਅਸੀਂ ਆਪਣੀ ਸੰਸਥਾ ਦਾ ਬਣਾਇਆ। ਲੇਖਣ ਪੜ੍ਹਨ ਦਾ ਕੰਮ ਇਹ ਕਰਦਾ।
ਅੱਛਾ ਜੀ।
ਘਰੋਂ ਅਸੀਂ ਸਾਰੇ ਵਧੀਆ ਰੋਟੀ ਖਾਂਦੇ ਆ।
ਹਾਂਜੀ, ਹਾਂਜੀ।
ਅਸੀਂ ਤਾਂ ਇਹ ਦੇਖ ਕੇ ਤੁਰੇ ਆ ਵੀ ਲੋਕ ਲੁੱਟ ਕੇ ਖਾ ਲਿਆ ਲੋਕ ਸਾਡੇ। ਸਾਡੇ ਲੋਕਾਂ ਦੇ ਪੱਲੇ ਕੀ ਆ? ਵਹਿਮਾਂ ਦੇ ਵਿੱਚ ਪਾ ਪਾ ਕੇ, ਲੁੱਟ ਲੁੱਟ ਕੇ ਬਾਬਿਆਂ ਦੇ ਬਣੀ ਜਾਂਦੇ ਆ, ਐਡੇ ਐਡੇ ਮਹਿਲ ਬਣੀ ਜਾਂਦੇ ਆ। ਤੇ ਭਲਾ ਕਿਸੇ ਦਾ ਕੀ, ਬਾਬਿਆਂ ਦਾ ਆਪਾਂ ਕਰੀ ਜਾਂਦੇ ਆ। ਇਸ ਕਰਕੇ ਤੁਹਾਨੂੰ ਜਾਗਰੂਕ ਕਰਦੇ ਆਏ ਆ ਅਸੀਂ।
ਠੀਕ ਆ। ਸਰਪੰਚ ਨੂੰ ਕਹਿਣਾ ਵੀ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾ ਵੀ ਕੋਈ ਵੀ ਮੰਗਣ ਵਾਲਾ ਆਉਂਦਾ ਆ, ਬੰਦ ਕਰੋ ਇਹਨਾਂ ਨੂੰ। ਇੱਦਾਂ ਲੁੱਟ ਲੁੱਟ ਲਈ ਜਾਂਦੇ ਆ, ਸੋਚਦਾ ਕੋਈ ਹੈ ਨਹੀਂਗਾ।
ਠੀਕ ਆ ਨਾ? ਉਹ ਬਾਬਾ ਜੀ, ਸਾਨੂੰ ਵੀ, ਭਾਈ ਸਾਹਿਬ, ਸਾਨੂੰ ਵੀ ਆਪਣੇ ਨਾਲ ਰਲਾ ਲਓ ਹੋਰ।
ਉਹ ਅਸੀਂ ਤਾਂ ਕੜੀ ਨਾਲ ਕੜੀ ਜੋੜ ਕੇ ਗਾਹਾਂ ਕੰਮ ਚੱਲਦਾ, ਅਸੀਂ ਤਾਂ ਆਪ ਜੋੜਦੇ ਆ।
ਸਾਡੇ ਨਾਲ ਰਲ ਜਾਣਾ। ਨਾ ਨਾ, ਕੋਈ ਗੱਲ ਨਹੀਂ, ਆਹ ਤਾਂ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ।
ਇਹਦੇ ਨਾਲ ਬਹੁਤ ਮੁੰਡੇ ਆ।
ਅੱਛਾ ਜੀ।
150 ਬੰਦਾ ਤਾਂ ਮੇਰੇ ਨਾਲ ਜੁੜਿਆ ਜੀ ਇਹਦੇ ਬਾਰੇ।
ਅੱਛਾ ਜੀ, ਇਹਦੇ ਨਾਲ ਮੁੰਡੇ ਨਾਲ ਪੜ੍ਹਦਾ ਜੀ ਇਹ।
ਵਧੀਆ, ਵਧੀਆ।
ਲੋਕਾਂ ਨੂੰ ਵੀ ਦੱਸੋ, ਆਂਢ ਗੁਆਂਢ ਚ ਰਿਸ਼ਤੇਦਾਰਾਂ ਨੂੰ ਵੀ ਦੱਸੋ ਕਿ ਕਿਸੇ ਬਾਬੇ ਨੂੰ ਪੈਸਾ ਨਹੀਂ ਦੇਣਾ।
ਨਾ ਜੀ ਨਾ, ਬਿਲਕੁਲ ਨਹੀਂ, ਹੁਣ ਦੱਸਾਂਗੇ ਸਾਰਿਆਂ ਨੂੰ, ਆਂਢ ਗੁਆਂਢ ਦੱਸ ਦੀਂ ਸਾਰਿਆਂ ਨੂੰ ਵੀ ਬਿਲਕੁਲ ਕਿਸੇ ਨੂੰ ਪੈਸਾ ਨਹੀਂ ਦੇਣਾ, ਠੀਕ ਆ?
ਇਹ ਠੱਗ ਆ। ਚੱਲੀਏ ਵੀ ਆਪਾਂ?
ਹਾਂਜੀ, ਹਾਂਜੀ, ਚਲੋ ਚੱਲੀਏ।
ਚਲੋ ਬਈ।
ਬੈਠੋ ਵੀਰਾ ਜੀ।
ਓ ਬਸ, ਬਸ, ਲੈ, ਬਸ ਲੈ। ਓ ਭਰਾਵਾ, ਅਸੀਂ ਨਾਂ ਦਾ ਬਾਬੇ ਆ।
ਉਹ ਹੁਣ ਤਾਂ ਸਾਨੂੰ ਪਤਾ ਲੱਗ ਗਿਆ।
ਹਾਂ, ਬਸ।
ਚਲੋ, ਧੰਨਵਾਦ ਤੁਹਾਡਾ ਬਹੁਤ।
ਖਿਆਲ ਰੱਖਿਓ। ਹਾਂ।
ਸ਼ੁਕਰੀਆ, ਸ਼ੁਕਰੀਆ। ਠੀਕ ਹੈ।